ਖਬਰ ਸੰਤ ਬਾਬਾ ਫੂਲਨਾਥ ਜੀ ਨਾਨਕ ਨਗਰੀ ਚਹੇੜੂ ਤੋਂ। ਤੁਸੀਂ ਦੇਖ ਰਹੇ ਹੋ ਬੀਬੀਸੀ ਇੰਟਰਨੈਸ਼ਨਲ ਰੇਡੀਓ, ਮੈਂ ਤੁਹਾਡਾ ਕਾਲਾ ਕਟਾਰੀਆ। ਡੇਰਾ ਸੰਤ ਬਾਬਾ ਫੂਲਨਾਥ ਜੀ ਨਾਨਕ ਨਗਰੀ ਚਹੇੜੂ ਵਿਖੇ ਗੱਦੀ ਨਸ਼ੀਨ ਸੰਤ ਕ੍ਰਿਸ਼ਨ ਨਾਥ ਜੀ ਦੀ ਸਰਪ੍ਰਸਤੀ ਹੇਠ ਸ੍ਰੀ ਗੁਰੂ ਰਵਿਦਾਸ ਸਭਾ UAE ਦੀ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ। ਅਰਦਾਸ ਉਪਰੰਤ ਰਵਿਦਾਸੀਆ ਧਰਮ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਸਮਾਜ ਭਲਾਈ ਦੇ ਕਾਰਜ ਕਰਨ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਗੁਰੂ ਰਵਿਦਾਸ ਸਭਾ UAE ਵੱਲੋਂ ਪੂਰੇ ਵਰਲਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਗੁਰੂ ਘਰ ਬਹੁਤ ਜਲਦ ਬਣਨ ਜਾ ਰਿਹਾ ਹੈ।
ਧਰਮ ਦੇ ਪ੍ਰਚਾਰ ਪ੍ਰਸਾਰ ਲਈ ਕਰ ਸਕੀਏ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਰਾਜ ਹੋਣਾ ਚਾਹੀਦਾ, ਜਾਂ ਸੰਤ ਸ੍ਰੀ ਕਾਂਸ਼ੀ ਰਾਮ ਜੀ ਦੀ ਜੋ ਮੂਵਮੈਂਟ ਸੀ, ਜੋ ਸੰਤ ਰਾਮਾਨੰਦ ਮਹਾਰਾਜ ਜੀ ਦਾ ਕਿ ਕੌਮ ਦਾ ਬੱਚਾ ਬੱਚਾ ਸ਼ੇਰ ਬਣਾਉਣਾ ਆ।
ਇਸ ਮੌਕੇ ਹਾਜ਼ਰ ਸਨ ਪ੍ਰਧਾਨ ਰਾਮਪਾਲ ਜੀ UAE, cashier Nirmal Singh transporter UAE, Narinder Heer, Vijay Heer ਜੀ, ਰਾਮ ਲੁਭਾਇਆ ਜੀ, ਚੇਅਰਮੈਨ ਕੈਪਟਨ ਹਰਜੀਤ ਰਾਮ, ਪ੍ਰਧਾਨ ਬਲਵਿੰਦਰ ਬੰਗਾ ਜੀ, ਦਲਜੀਤ ਕੁਮਾਰ ਜੀ, ਅਵਤਾਰ ਸਿੰਘ ਅਵਤਾਰ ਸਿੰਘ ਪਾਲ ਜੀ, ਸੁਰਿੰਦਰਪਾਲ ਜੱਸਲ, ਰਾਮਪਾਲ ਜੀ, ਸਤਪਾਲ ਜੀ, ਪਰਮਿੰਦਰ ਨਾਗਪਾਲ ਜੀ, ਰਾਮ ਨੰਗਲ ਜੀ, ਮਲਕੀਤ ਬੇਲੀ ਤੇ ਹੋਰ ਬਹੁਤ ਸਾਰੇ ਕਮੇਟੀ ਮੈਂਬਰ ਹਾਜ਼ਰ ਸਨ।
ਸੋ ਹੋਰ ਬਹੁਤ ਸਾਰੀਆਂ ਮੂਵਮੈਂਟ ਹੈ, ਕਿਉਂਕਿ ਤੁਹਾਨੂੰ ਸਾਰੇ ਜਣੇ ਤੁਸੀਂ ਜਾਣੋ ਆ। ਸੋ ਮੈਂ ਸਿਰਫ ਦੋ ਮਿੰਟ ਦਾ ਇੱਕ ਭਜਨ, ਕਿਉਂਕਿ ਇਹ ਮੇਰੀ ਡਿਊਟੀ ਹੈ, ਮੇਰਾ ਕੰਮ ਹੈ, ਉਹ ਮੈਂ ਦੋ ਮਿੰਟ ਦਾ ਭਜਨ ਜੀ ਆਪ ਜੀ ਦੀ ਨਜ਼ਰ ਕਰਾਂਗਾ। ਉਸ ਤੋਂ ਬਾਅਦ ਮੈਂ ਆਪ ਜੀ ਦੀ ਖਿਮਾ ਮੰਗੂੰਗਾ। ਚੌਦਾਂ ਸੌ ਤੇਤੀ ਈਸਵੀ ਅਗਸਤ ਦੀ ਪੰਦਰਾਂ ਦੁਖੀ।
ਯੋਗ ਅਗਵਾਈ ਹੇਠ ਸੱਚੇ ਪਾਤਸ਼ਾਹ ਜੀ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਆਪ ਜੀ ਦੇ ਰਹਿਮਤ ਕਿਰਪਾ ਵ ਸਦਕਾ ਸੱਚੇ ਪਾਤਸ਼ਾਹ ਧੰਨ ਧੰਨ ਜਗਤ ਸਤਿਗੁਰੂ ਦਾਸ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸੱਚੇ ਪਾਤਸ਼ਾਹ ਜੀ ਜੋ ਕਿ ਦੁਬਈ ਦੀ ਪਾਵਨ ਪਵਿੱਤਰ ਇਲਾਹੀ ਧਰਤੀ ਤੇ ਸੱਚੇ ਪਾਤਸ਼ਾਹ ਉਸਾਰੇ ਜਾ ਰਹੇ ਹਨ, ਉਸ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਸੱਚੇ ਪਾਤਸ਼ਾਹ ਜੀ ਵਿਚਾਰ ਵਟਾਂਦਰੇ ਕੀਤੇ ਗਏ। ਆਪ ਜੀ ਦੀ ਰਹਿਮਤ ਕਿਰਪਾ ਵ ਸਦਕਾ ਆਪ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਸੱਚੇ ਪਾਤਸ਼ਾਹ ਜੀ ਮਹਾਨ ਮਹਾਪੁਰਸ਼ਾਂ ਦੀ ਆਸ਼ੀਸ਼ ਸਦਕਾ ਸੱਚੇ ਪਾਤਸ਼ਾਹ ਜੀ ਮੀਟਿੰਗ ਕੀਤੀ ਗਈ। ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੋ ਵੀ ਵਿਚਾਰ ਵਟਾਂਦਰੇ ਕੀਤੇ ਕਿਰਪਾ ਕਰਨੀ, ਸਮੁੱਚੀ ਲੀਡਰਸ਼ਿਪ ਤੇ ਮਿਹਰ ਭਰਿਆ ਹੱਥ ਰੱਖ ਕੇ ਪ੍ਰਬੰਧਕ ਕਮੇਟੀ ਤੇ ਸੱਚੇ ਪਾਤਸ਼ਾਹ ਜੀ ਸੇਵਾਦਾਰਾਂ ਤੇ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਕਾਰਜ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨੀ, ਅੰਗ ਸੰਗ ਰਹਿ ਕੇ ਸਹਾਈ ਹੋਣਾ, ਕਿਰਪਾ ਕਰਨੀ। ਮਾਨੁਸ਼ ਕੇ ਕੁਛ ਨਾਹੀ ਹੱਥ ਕਰੇ ਕਰਾਏ ਆਪੇ ਆਪੇ ਮਹਾਵਾਕੋਂ ਸੱਚੇ ਪਾਤਸ਼ਾਹ ਜੀ ਆਪਣੀ ਮਿਹਰ ਦ੍ਰਿਸ਼ਟਾ ਨਾਲ ਸੱਚੇ ਪਾਤਸ਼ਾਹ ਸਾਰੇ ਰੰਭੇ ਕਾਰਜ ਸੰਪੂਰਨ ਕਰਨੇ। ਸੰਤਾਂ ਕੇ ਕਾਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ ਦੇ ਮਹਾਵਾਕੋਂ ਸਾਰੇ ਹੀ ਕਾਰਜ ਸੰਪੂਰਨ ਕਰਨੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਸਭ ਸੰਗਤਾਂ ਦੀਆਂ।
ਜੀ ਤੇ ਬਹੁਤ ਬਹੁਤ ਧੰਨਵਾਦ ਅੱਜ ਅ, ਸਾਰੀ ਸੰਗਤ ਦਾ ਜਿਹੜੀ ਆਪਣਾ ਕੀਮਤੀ ਵਕਤ ਕੱਢ ਕੇ ਆਪਣੇ ਡੇਰਾ ਚਹੇੜੂ ਫੂਲਨਾਥ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈ ਸਾਰੀ। ਤੇ ਪੰਜਾਬ ਟੀਮ ਸਾਡੇ ਯੂਏਈ ਸਭਾ ਦੇ ਪੰਜਾਬ ਟੀਮ ਤੇ ਯੂਏਈ ਸਭਾ ਦੇ ਸਾਰੇ ਮੈਂਬਰ, ਸਾਡੇ ਵਿਜੇ ਕੁਮਾਰ ਹੀਰ ਜੀ, ਸਾਡੇ ਨਿਰਮਲ ਜੀ ਖਜ਼ਾਨਚੀ ਸਾਡੇ, ਤੇ ਬਾਬਾ ਸਤਪਾਲ ਜੀ ਤੇ ਸਾਡੇ ਪ੍ਰਧਾਨ ਸਾਹਿਬ ਲੰਬੜਦਾਰ ਜੀ ਤੇ ਹੋਰ ਵੀ ਸਾਰੀ ਸੰਗਤਾਂ ਲੀਡਰ ਜੀ ਤੇ ਸਾਡੇ ਚੇਅਰਮੈਨ ਸਾਹਿਬ ਪੰਜਾਬ ਟੀਮ ਦੇ ਤੇ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਧੰਨਵਾਦ ਸਾਰਿਆਂ ਦਾ ਤੇ ਬਹੁਤ ਹੀ ਵਧੀਆ ਮੀਟਿੰਗ ਰਹੀ ਤੇ ਜਿਹੜਾ ਕਿ ਸੰਤਾਂ ਦਾ ਵੀ ਜਿਹੜੇ ਸਾਨੂੰ ਪ੍ਰਵਚਨ ਸੁਣਨ ਨੂੰ ਮਿਲੇ ਤੇ ਬਹੁਤ ਹੀ ਵਧੀਆ ਉਹਨੇ ਆਪਣੇ ਕੀਰਤਨ ਕੀਰਤਨ ਦੇ ਆਪਣੇ ਸ਼ਬਦਾਂ ਰਾਹੀਂ ਸਾਰੀ ਸੰਗਤ ਨੂੰ ਮੋਟੀਵੇਟ ਕੀਤਾ ਤੇ ਸਾਰਿਆਂ ਨੂੰ ਹੌਸਲਾ ਦਿੱਤਾ, ਸਾਨੂੰ ਆਸ਼ੀਰਵਾਦ ਦਿੱਤਾ। ਤੇ ਉਹਨੇ ਇਹੋ ਹੀ ਇੱਕ ਗੱਲ ਜਿਹੜੀ ਆ ਪੱਲੇ ਬੰਨ੍ਹਣ ਵਾਲੀ ਕਹੀ ਆ ਵੀ ਹਾਰਨਾ ਨਹੀਂ ਤੇ ਟੁੱਟਣਾ ਨਹੀਂ, ਹੌਸਲੇ ਬੁਲੰਦ ਰੱਖਣੇ ਆ। ਤੇ ਜਿਹੜਾ ਹੌਸਲਾ ਜਦੋਂ ਬੁਲੰਦ ਹੋਵੇ ਬੰਦੇ ਦਾ, ਫਿਰ ਵੀ ਕੋਈ ਵੀ ਕੰਮ ਆ ਜਿਹੜਾ ਉਹ ਅੜਦਾ ਨਹੀਂ। ਤੇ ਦੂ ਦੂਜ ਦੇ ਵਿੱਚ ਕਦੀ ਨਹੀਂ ਪੈਣਾ ਵੀ ਆਹ ਹੋਣਾ ਕਿ ਨਹੀਂ ਆਹ ਹੋਣਾ, ਇਹ ਕਰਨਾ ਹੀ ਆ। ਇਹਦੇ ਵਿੱਚ ਨਹੀਂ ਬੜਾ ਇਹ ਗੱਲ ਸਾਡੇ ਲੜ ਬੰਨ੍ਹਣ ਵਾਲੀ ਗੱਲ ਆ ਤੇ ਅਸੀਂ ਇਹਦੇ ਉੱਤੇ ਅਮਲ ਵੀ ਕਰਾਂਗੇ। ਵੀ ਅਸੀਂ ਸ਼ੁਰੂ ਤੋਂ ਵੀ ਇਹੋ ਹੀ ਰੱਖਿਆ, ਮਨ ਕਦੀ ਡੋ ਦ੍ਰਿੜ ਰੱਖੇ ਆ, ਡੋਲਣ ਵਾਲੇ ਕੰਮ ਹੀ ਨਹੀਂ ਰੱਖੇ। ਦੇਖੋ, ਐਡਾ ਵੱਡਾ ਕਾਰਜ ਸੀਗਾ ਜਿਹੜਾ ਕਿ ਗੁਰੂ ਘਰ ਉੱਥੇ ਬਣਾਉਣ ਦਾ ਤੇ ਜਗ੍ਹਾ ਲੈਣ ਦਾ, ਤੇ ਸੋਚਦੇ ਵਿੱਚ ਸਾਨੂੰ ਮਜ਼ਾਕ ਵੀ ਕਰਦੇ ਸੀ ਲੋਕ ਵੀ ਇਹ ਕੀ ਕਰਨਗੇ, ਜਾਣੀ ਕੁਛ ਕਰਨਗੇ ਕਿ ਨਹੀਂ, ਪਰ ਐਸੀ ਸਤਿਗੁਰਾਂ ਦੀ ਕਿਰਪਾ ਹੋਈ ਤਾਂ ਦੋ ਢਾਈਆਂ ਸਾਲਾਂ ਦੇ ਵਿੱਚ ਹੀ ਜਿਹੜੀ ਜਗ੍ਹਾ ਦਾ ਮੁਕਾ- ਆਪਣੇ ਕੰਮ ਜਿਹੜਾ ਸੀ ਉਹ ਸੰਪੂਰਨ ਹੋਇਆ ਜੀ, ਤੇ ਰਜਿਸਟਰੀ ਵੀ ਹੋ ਗਈ, ਆਪਾਂ ਨੂੰ ਪਰਮਿਸ਼ਨ ਵੀ ਮਿਲ ਗਈ ਆ। ਤੇ ਹੁਣ ਆਪਾਂ ਛੇਤੀ ਤੋਂ ਛੇਤੀ ਜਿਹੜਾ ਕਾ- ਕਾਰਜ ਆ ਗੁਰੂ ਘਰ ਦਾ ਉਸਾਰੀ ਦਾ, ਉਹ ਆਪਾਂ ਸਾਰਿਆਂ ਨੇ ਕਰਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੇ ਸਤਿਗੁਰਾਂ ਦੀ ਦਇਆ ਨਾਲ। ਤੇ ਸਾਰੇ ਵੀਰ ਭਰਾ ਸਾਰੇ ਆਪਣੇ ਸਹਿਯੋਗ ਕਰੋ। ਤੇ ਇੰਨਾ ਹੀ ਕਹਿੰਦੇ ਵੀਰ ਜੀ ਖਿਮਾ ਦੇ ਜਾਚਕ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਸੰਤਾਂ ਦੀ, ਜੈ ਸਤਿਗੁਰੂ ਰਵਿਦਾਸ ਜੀ।
ਤੇ ਪਾਰਸ਼ੇ 'ਚ ਉਹ ਜਿਹੜਾ ਸਮਾਨ ਆ ਸੇਵਾ ਦਾ ਉਹ ਸਿੱਟੀ ਜਾਣਾ, ਤੇ ਪਾਰਸ਼ੇ 'ਚ ਹੁੰਦਾ ਹੋਇਆ ਚੜੇ 'ਚ ਆੜ 'ਚ ਭਾਵ ਹੌਲੀ ਹੌਲੀ ਉਹ ਗੁਰੂ ਦੀ ਜਿਹੜੀ ਇਮਾਰਤ ਆ, ਸਤਿਗੁਰੂ ਦਾ ਜਿਹੜਾ ਘਰ ਬਣਨਾ, ਦਰ ਬਣਨਾ, ਜਹਾਂ ਬਹਿ ਸਤਿਗੁਰੂ ਤੇਰਾ ਸੋ ਥਾਨ ਸੁਹਾਵਾ ਹੋਏ ਰਾਜਾ। ਜਿੱਥੇ ਸਤਿਗੁਰੂ ਨੇ ਉਹ ਆਪ ਬਿਰਾਜਮਾਨ ਹੋਣਾ ਔਰ ਸੰਗਤਾਂ ਨੇ ਬਿਰਾਜਮਾਨ ਹੋਣਾ, ਉਹ ਜਿਹੜੀਆਂ ਸੰਗਤਾਂ ਤੇ ਉਹ ਜਗ੍ਹਾ ਉਪਮਾ ਯੋਗ, ਧੰਨਤਾ ਯੋਗ ਤੇ ਸ਼ਲਾਘਾ ਯੋਗ ਬਣ ਜਾਏ। ਬਾਕੀ ਰਹੀ ਗੱਲ ਪ੍ਰਚਾਰ ਪ੍ਰਸਾਰ ਦੀ, ਜਦੋਂ ਤੁਸੀਂ ਇਹ ਕਾਰਜ ਨੂੰ ਸ਼ੁਰੂਆਤ ਕਰੋਗੇ ਤਾਂ ਫਿਰ ਉੱਭਰ ਕੇ ਤੱਥ ਸਾਹਮਣੇ ਆਉਣਗੇ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਫਿਰ ਉੱਥੇ ਸਤਿਗੁਰਾਂ ਦੀ ਬਾਣੀ ਦਾ ਜਾਪ ਹੋਊਗਾ, ਸਿਮਰਨ ਹੋਊਗਾ, ਭਗਤੀ ਬੰਦਗੀ ਹੋਏਗੀ, ਇਬਾਦਤ ਹੋਏਗੀ, ਸੇਵਾ ਭਾਵਨਾ ਹੋਏਗੀ। ਤੇ ਉਹਦੇ ਵਿੱਚ ਕਤਰਾ ਕਤਰਾ, ਕਿਣਕਾ ਕਿਣਕਾ, ਮਾਸਾ ਮਾਸਾ, ਜਦੋਂ ਉਹਦੇ ਵਿੱਚ ਗੁਰਮੁਖ ਪਿਆਰਿਓ ਉਹ 'ਚ ਸ਼ਾਮਲ ਹੋਏਗਾ ਤੇ ਫਿਰ ਜਿਵੇਂ ਮੁੱਠੀ ਮੁੱਠੀ ਦੇ ਨਾਲ ਸੇਰ ਔਰ ਸੇਰ ਦੇ ਨਾਲ ਢੇਰ ਔਰ ਢੇਰ ਦੇ ਨਾਲ ਬੜੇ ਬੜੇ ਗੰਜ ਤੇ ਪਹਾੜ, ਚੁਣੀ ਚੁਣੀ ਦੇ ਨਾਲ, ਬੂੰਦ ਬੂੰਦ ਦੇ ਨਾਲ ਔਰ ਗੁਰਮੁਖ ਪਿਆਰੋ ਇੱਕ ਸਾਗਰ ਦਾ ਰੂਪ ਬਣ ਜਾਂਦਾ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਸ਼ੁਰੂਆਤ ਸਤਿਗੁਰ ਨੇ ਆਪ ਕਰਵਾਤੀ ਹੈ ਤੇ ਹੁਣ ਇਹ ਜਿਹੜੀ ਹੈ ਸ਼ੁਰੂਆਤ ਹੈ, ਇਹ ਇਸੇ ਤਰ੍ਹਾਂ ਚੱਲਦੀ ਹੈ। ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਔਰ ਉਹ ਤੁਸੀਂ ਧਿਆਨ ਨਾਲ ਸੁਣਿਓ।
ਗੌਰ ਕਰਿਓ, ਮੈਂ ਇੱਕ ਪ੍ਰਮਾਣ ਦੇ ਤੌਰ ਤੇ, ਇੱਕ ਐਗਜ਼ਾਮਪਲ ਦੇ ਤੌਰ ਤੇ, ਇੱਕ ਉਦਾਹਰਨ ਦੇ ਤੌਰ ਤੇ ਇਹ ਦਲੀਲ ਦੇਣੀ ਆ, ਵਿਚਾਰ ਦੇਣਾ ਵੀ ਜੋ ਕ੍ਰਿਸਚਨ ਧਰਮ ਵਾਲੇ ਨੇ, ਜੀਸੂ ਵਾਲੇ।
ਧੰਨ ਗੁਰਦੇਵ। ਸਭ ਤੋਂ ਪਹਿਲਾਂ ਡੇਰਾ ਸੰਤ ਬਾਬਾ ਫੂਲਨਾਥ ਜੀ, ਜੋ ਗੱਦੀ ਨਸ਼ੀਨ ਸੰਤ ਕ੍ਰਿਸ਼ਨ ਨਾਥ ਜੀ, ਉਹਨਾਂ ਦੇ ਸਰਪ੍ਰਸਤੀ ਹੇਠ ਬੈਠੀ ਸਮੁੱਚੀ ਟੀਮ, ਉਹਨਾਂ ਨੂੰ ਜੀ ਆਇਆਂ ਆਖਦਾ ਜਿਨ੍ਹਾਂ ਨੇ ਆਪਣਾ ਵਡਭਾਗਾ ਸਮਾਂ ਕੱਢ ਕੇ ਇਸ ਮੀਟਿੰਗ ਨੂੰ ਪੂਰਨ ਕਰਨ ਲਈ ਆਪਣਾ ਸਮਾਂ ਕੱਢਿਆ। ਸੋ ਅੱਜ ਦੀ ਟੀਮ, ਅੱਜ ਦਾ ਇਕੱਠਾ ਹੋਣ ਦਾ ਸਾਡਾ ਮਕਸਦ ਇਹ ਜੋ ਸ਼੍ਰੀ ਗੁਰੂ ਰਵਿਦਾਸ ਕਮੇਟੀ, ਧਰਮ ਪ੍ਰਚਾਰਕ ਕਮੇਟੀ ਬਣਾਈ ਗਈ ਹੈ ਪੰਜਾਬ ਦੀ ਟੀਮ, ਉਸ ਦਾ ਮੁੱਖ ਏਜੰਡਾ ਕੀ ਹੋਣਾ ਚਾਹੀਦਾ ਹੈ, ਸਾਨੂੰ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਨੇ ਔਰ ਅਸੀਂ ਕਿਸ ਤਰ੍ਹਾਂ ਆਪਣੇ ਗੁਰੂ ਸਾਹਿਬਾਨਾਂ ਦਾ ਪ੍ਰਚਾਰ, ਧਰਮ ਪ੍ਰਚਾਰ ਜਾਂ ਉਹਨਾਂ ਦਾ ਏਜੰਡਾ ਕਿਸ ਤਰ੍ਹਾਂ ਅੱਗੇ ਲੈ ਕੇ ਚੱਲਣਾ ਹੈ, ਇਸ ਚੀਜ਼ ਦੀ ਵਿਚਾਰ ਵਟਾਂਦਰਾ ਕੀਤਾ ਜਾਏਗਾ। ਹਰ ਇੱਕ ਸੋ ਜੋ ਵੀ ਸੱਜਣ ਆਏ ਨੇ, ਹਰ ਇੱਕ ਆਦਮੀ ਆਪੋ ਆਪਣੇ ਵਿਚਾਰ ਬੜੇ ਖੁੱਲ੍ਹੇ ਦਿਲ ਨਾਲ ਰੱਖ ਸਕਦਾ ਹੈ, ਤਾਂ ਕਿ ਕਹਿੰਦੇ ਨੇ ਕੋਈ ਆਦਮੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਹਰ ਇੱਕ ਆਦਮੀ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕਦਾ ਹੈ। ਸਾਨੂੰ ਨਹੀਂ ਪਤਾ ਆਪਣੇ ਤੁਹਾਡੇ ਦਿਲ ਵਿੱਚ ਜਾਂ ਮੇਰੇ ਦਿਲ ਵਿੱਚ ਕੀ ਚੀਜ਼ ਹੈ, ਜਦੋਂ ਅਸੀਂ ਉਸ ਚੀਜ਼ ਨੂੰ ਆਪਣੇ ਸਾਹਮਣੇ ਉਜਾਗਰ ਕਰਾਂਗੇ ਤਾਂ ਸਾਨੂੰ ਉਹਦੇ ਵਿੱਚੋਂ ਕੋਈ ਨਾ ਕੋਈ ਚੀਜ਼ ਇਹੋ ਜਿਹੀ ਮਿਲੇਗੀ ਕਿ ਜਿਹੜੀ ਬਹੁਤ ਹੀ ਵੱਡਮੁੱਲੀ ਹੋਏਗੀ। ਸੋ ਜ਼ਿਆਦਾ ਨਾ ਬੋਲਦਾ ਹੈ, ਅੱਜ ਦੀ ਸ਼ੁਰੂਆਤ ਮੈਂ ਪ੍ਰਧਾਨ ਜੀ ਨੂੰ ਅੱਗੇ ਚੱਲਣ ਵਾਸਤੇ, ਅੱਗੇ ਦਾ ਪ੍ਰੋਗਰਾਮ ਵਾਸਤੇ ਕਹਿੰਦਾ। ਵਾਹਿਗੁਰੂ ਜੈ ਗੁਰਦੇਵ, ਧੰਨਵਾਦ।
ਜੋ ਕੈਸ਼ੀਅਰ ਨਿਰਮਲ ਸਿੰਘ ਜੀ, ਜਿਨ੍ਹਾਂ ਉਹ ਵੀ ਆਪਣੇ ਸਮਾਜ ਪ੍ਰਤੀ, ਆਪਣੇ ਗੁਰੂਆਂ ਪ੍ਰਤੀ ਇੰਨੇ ਚਿੰਤਿਤ ਨੇ, ਆਪਣੇ ਦਹਾਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਤਿਲ ਫੁੱਲ ਜ਼ਰੂਰ ਗੁਰੂ ਘਰ ਲਈ ਪਾ ਰਹੇ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਇਹੀ ਅਰਦਾਸ ਹੈ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਇਸੇ ਤਰ੍ਹਾਂ ਰਵਿਦਾਸੀਆ ਕੌਮ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਮਲਕੀਤ ਬਵੇਲੀ ਜੀ।
ਧੰਨ ਗੁਰਦੇਵ। ਸਭ ਤੋਂ ਪਹਿਲਾਂ ਡੇਰਾ ਸੰਤ ਬਾਬਾ ਫੂਲਨਾਥ ਜੀ, ਜੋ ਗੱਦੀ ਨਸ਼ੀਨ ਸੰਤ ਕ੍ਰਿਸ਼ਨ ਨਾਥ ਜੀ, ਉਹਨਾਂ ਦੇ ਸਰਪ੍ਰਸਤੀ ਹੇਠ ਬੈਠੀ ਸਮੁੱਚੀ ਟੀਮ, ਉਹਨਾਂ ਨੂੰ ਜੀ ਆਇਆਂ ਆਖਦਾ ਜਿਨ੍ਹਾਂ ਨੇ ਆਪਣਾ ਵਡਭਾਗਾ ਸਮਾਂ ਕੱਢ ਕੇ ਇਸ ਮੀਟਿੰਗ ਨੂੰ ਪੂਰਨ ਕਰਨ ਲਈ ਆਪਣਾ ਸਮਾਂ ਕੱਢਿਆ। ਸੋ ਅੱਜ ਦੀ ਟੀਮ, ਅੱਜ ਦਾ ਇਕੱਠਾ ਹੋਣ ਦਾ ਸਾਡਾ ਮਕਸਦ ਇਹ ਜੋ ਸ਼੍ਰੀ ਗੁਰੂ ਰਵਿਦਾਸ ਕਮੇਟੀ, ਧਰਮ ਪ੍ਰਚਾਰਕ ਕਮੇਟੀ ਬਣਾਈ ਗਈ ਹੈ ਪੰਜਾਬ ਦੀ ਟੀਮ, ਉਸ ਦਾ ਮੁੱਖ ਏਜੰਡਾ ਕੀ ਹੋਣਾ ਚਾਹੀਦਾ ਹੈ, ਸਾਨੂੰ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਨੇ ਔਰ ਅਸੀਂ ਕਿਸ ਤਰ੍ਹਾਂ ਆਪਣੇ ਗੁਰੂ ਸਾਹਿਬਾਨਾਂ ਦਾ ਪ੍ਰਚਾਰ, ਧਰਮ ਪ੍ਰਚਾਰ ਜਾਂ ਉਹਨਾਂ ਦਾ ਏਜੰਡਾ ਕਿਸ ਤਰ੍ਹਾਂ ਅੱਗੇ ਲੈ ਕੇ ਚੱਲਣਾ ਹੈ, ਇਸ ਚੀਜ਼ ਦੀ ਵਿਚਾਰ ਵਟਾਂਦਰਾ ਕੀਤਾ ਜਾਏਗਾ। ਹਰ ਇੱਕ ਸੋ ਜੋ ਵੀ ਸੱਜਣ ਆਏ ਨੇ, ਹਰ ਇੱਕ ਆਦਮੀ ਆਪੋ ਆਪਣੇ ਵਿਚਾਰ ਬੜੇ ਖੁੱਲ੍ਹੇ ਦਿਲ ਨਾਲ ਰੱਖ ਸਕਦਾ ਹੈ, ਤਾਂ ਕਿ ਕਹਿੰਦੇ ਨੇ ਕੋਈ ਆਦਮੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਹਰ ਇੱਕ ਆਦਮੀ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕਦਾ ਹੈ। ਸਾਨੂੰ ਨਹੀਂ ਪਤਾ ਆਪਨੇ ਤੁਹਾਡੇ ਦਿਲ ਵਿੱਚ ਜਾਂ ਮੇਰੇ ਦਿਲ ਵਿੱਚ ਕੀ ਚੀਜ਼ ਹੈ। ਜਦੋਂ ਅਸੀਂ ਉਸ ਚੀਜ਼ ਨੂੰ ਆਪਣੇ ਸਾਹਮਣੇ ਉਜਾਗਰ ਕਰਾਂਗੇ ਤਾਂ ਸਾਨੂੰ ਉਹਦੇ ਵਿੱਚੋਂ ਕੋਈ ਨਾ ਕੋਈ ਚੀਜ਼ ਇਹੋ ਜਿਹੀ ਮਿਲੇਗੀ ਕਿ ਜਿਹੜੀ ਬਹੁਤ ਹੀ ਬੜੇ ਮੁੱਲ ਹੋਏਗੀ। ਸੋ ਜ਼ਿਆਦਾ ਨਾ ਬੋਲਦਾ ਹੈ, ਅੱਜ ਦੀ ਸ਼ੁਰੂਆਤ ਮੈਂ ਪ੍ਰਧਾਨ ਜੀ ਨੂੰ ਅੱਗੇ ਚੱਲਣ ਵਾਸਤੇ, ਅੱਗੇ ਦਾ ਪ੍ਰੋਗਰਾਮ ਵਾਸਤੇ ਕਹਿੰਦਾ। ਵਾਹਿਗੁਰੂ ਜੈ ਗੁਰਦੇਵ, ਧੰਨਵਾਦ।
ਦੇਵ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸ੍ਰੀ ਗੁਰੂ ਰਵਿਦਾਸ ਸਭਾ ਯੂਏਈ ਦੁਬਈ ਔਰ ਸ੍ਰੀ ਗੁਰੂ ਰਵਿਦਾਸ ਸਭਾ ਯੂਏਈ ਦੀ ਪੰਜਾਬ ਟੀਮ ਦੀ ਇੱਕ ਵਿਸ਼ੇਸ਼ ਮੀਟਿੰਗ ਡੇਰਾ ਸੰਤ ਬਾਬਾ ਫੂਲਨਾਥ ਜੀ ਨਾਨਕ ਨਗਰੀ ਜੀਟੀ ਰੋਡ ਚਹੇੜੂ ਦੇ ਗੱਦੀ ਨਸ਼ੀਨ ਮਹਾਰਾਜ ਜੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਰਹਿਨਮਾਈ ਹੇਠ ਡੇਰਾ ਚਹੇੜੂ ਵਿਖੇ ਹੋਈ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਵਿਚਾਰ ਹੋਏ ਔਰ ਜੋ ਦੁਬਈ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਗੁਰੂ ਘਰ ਬਣਨ ਜਾ ਰਿਹਾ, ਉਹਦੇ ਵਾਸਤੇ ਵਿਚਾਰਾਂ ਜਿਹੜੀਆਂ ਉਹ ਕੀਤੀਆਂ ਗਈਆਂ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਕਿਸ ਤਰ੍ਹਾਂ ਤੇਜ਼ੀ ਲਿਆਉਣੀ ਆ ਪੰਜਾਬ ਦੇ ਵਿੱਚ, ਉਹ ਪੰਜਾਬ ਦੀ ਟੀਮ ਨੇ ਆਪਣੇ ਆਪਣੇ ਸੁਜੈਸ਼ਨ ਦਿੱਤੇ, ਜਿਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸ੍ਰੀ ਗੁਰੂ ਰਵਿਦਾਸ ਸਭਾ ਯੂਏਈ ਦੇ ਪ੍ਰਧਾਨ ਸ਼੍ਰੀ ਰਾਮਪਾਲ ਜੀ ਪਹੁੰਚੇ ਔਰ ਉਹਨਾਂ ਦੇ ਨਾਲ ਕੈਸ਼ੀਅਰ ਨਿਰਮਲ ਸਿੰਘ ਜੀ ਟਰਾਂਸਪੋਰਟਰ ਔਰ ਵਿਜੇ ਹੀਰ ਜੀ, ਸਾਡੇ ਪੰਜਾਬ ਟੀਮ ਦੇ ਚੇਅਰਮੈਨ ਕੈਪਟਨ ਹਰਜੀਤ ਰਾਮ ਜੀ, ਬਾਬਾ ਸਤਪਾਲ ਜੀ ਰਾਮ ਲੁਭਾਇਆ ਜਬਲ ਅਲੀ ਤੋਂ ਜਿਹੜੇ ਚੇਅਰਮੈਨ ਨੇ, ਪੰਜਾਬ ਟੀਮ ਦੇ ਵਿੱਚੋਂ ਚਮਕੀ ਡੁਪਲੀਕੇਟ ਲਤੀਫ ਬੇਲੀ ਜੀ, ਚਰੰਜੀ ਲਾਲ ਜੀ, ਨਰਿੰਦਰ ਹੀਰ ਜੀ, ਇਹ ਸਾਰੀ ਟੀਮ ਜਿਹੜੀ ਅੱਜ ਇੱਥੇ ਪਹੁੰਚੀ ਆ ਡੇਰਾ ਚਹੇੜੂ ਵਿਖੇ ਔਰ ਬਹੁਤ ਹੀ ਵਧੀਆ ਜਿਹੜੀ ਆ ਉਹ ਮੀਟਿੰਗ ਹੋਈ ਔਰ ਸੰਤਾਂ ਮਹਾਂਪੁਰਸ਼ਾਂ ਨੇ ਹੌਸਲਾ ਦਿੱਤਾ, ਆਪਣਾ ਆਸ਼ੀਰਵਾਦ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਇਰਾਦੇ ਜਿਹੜੇ ਦ੍ਰਿੜ ਪੱਕੇ ਰੱਖਣੇ ਆ ਔਰ ਗੁਰੂ ਘਰ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਜੋ ਦੁਬਈ ਦੀ ਧਰਤੀ ਤੇ ਅਜਮਾਨ ਦੇ ਵਿੱਚ ਬਣੇਗਾ, ਉਹ ਇੱਕ ਮਿਸਾਲ ਹੋਵੇਗੀ, ਜਿਹੜੀ ਕਿ ਸ੍ਰੀ ਗੁਰੂ ਰਵਿਦਾਸ ਸਭਾ ਯੂਏਈ ਦੇ ਪ੍ਰਧਾਨ ਨੇ ਰਾਮਪਾਲ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਜਿਹੜਾ ਇਹ ਬਹੁਤ ਹੀ ਵੱਡਾ ਇੱਕ ਵੱਡੀ ਅਚੀਵਮੈਂਟ ਹੈ, ਜਿਹੜੀ ਕਿ ਇੱਕ ਇਸਲਾਮਿਕ ਕੰਟਰੀ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਗੁਰੂ ਘਰ ਬਣ ਬਣ ਜਾ ਰਿਹਾ ਔਰ ਹਰ ਦਿਨ ਨਿਸ਼ਾਨ ਸਾਹਿਬ ਝੁਲਣ ਜਾ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਗੁਰੂਦੇਵ, ਧੰਨ ਗੁਰਦੇਵ।
That means.